ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਪਰਮਿੰਦਰ ਝੋਟੇ ਦੀ। ਪਰਮਿੰਦਰ ਝੋਟੇ ਦੀ ਗੱਲ ਆਪਾਂ ਇਸ ਕਰਕੇ ਕਰਨੀ ਹੈ ਕਿਉਂਕਿ ਜੋ ਅਸੀਂ 2 ਦਿਨ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ, ਜਿਸ ਤਰੀਕੇ ਦੇ ਨਾਲ ਪਰਮਿੰਦਰ ਝੋਟੇ ਨੇ ਅਕਾਲ ਤਖਤ ਦੇ ਐਕਸ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਰੋਕ ਕੇ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਕੀਤੀ, ਉਹ ਸੰਗਤਾਂ ਦੇ ਵਿੱਚ ਰੋਸ ਪਾਇਆ ਗਿਆ ਤੇ ਉਹ ਸੰਗਤਾਂ ਦੇ ਵਿੱਚ ਉਸ ਚੀਜ਼ ਨੂੰ ਨਿਖੇਧਿਆ ਗਿਆ। ਕਿਉਂ? ਕਿਉਂਕਿ ਉਹ ਤਰੀਕਾ ਨਹੀਂ ਸੀ। ਦੋਸਤੋ, ਆਪਾਂ ਗਿਆਨੀ ਹਰਪ੍ਰੀਤ ਸਿੰਘ ਜੀ ਚਾਹੇ ਹੁਣ ਐਕਸ ਜਥੇਦਾਰ ਨੇ, ਪਰ ਉਹ ਕੌਮ ਦੇ ਸਰਮੌਰ ਲੀਡਰ ਰਹੇ ਨੇ। ਉਹ ਕੌਮ ਦੀ ਉਸ ਗੱਦੀ ਤੇ ਬੈਠ ਕੇ ਕੌਮ ਨੂੰ ਸਰਵ ਕਰਦੇ ਰਹੇ ਨੇ ਜਿਹੜੀ ਗੱਦੀ ਸਿੱਖ ਕੌਮ ਦੇ ਲਈ ਸਰਵੋੱਚਮ ਗੱਦੀ ਹੈ। ਅਕਾਲ ਤਖਤ ਦੇ ਜਥੇਦਾਰ ਹੋਣਾ ਸਿੱਖੀਜ਼ਮ ਵਿੱਚ ਉਹ ਟੌਪ ਦਾ ਲੈਵਲ ਆ ਜਿਹਦੇ ਮੂਹਰੇ ਸਰ ਸਿਰ ਝੁਕਾਉਂਦੇ ਨੇ, ਜਿਹਦੇ ਮੂਹਰੇ ਸਾਰੇ ਕਹਿੰਦੇ ਨੇ ਕਿ ਤੁਹਾਡਾ ਹੁਕਮ ਸਿਰ ਮੱਥੇ, ਤੇ ਪੂਰੀ ਕੌਮ ਉਹਨਾਂ ਦਾ ਦੁਨੀਆ ਦੇ ਕੋਨੇ-ਕੋਨੇ 'ਚ ਬੈਠ ਕੇ ਹੁਕਮ ਮੰਨਦੀ ਹੈ, ਹੁਕਮ ਨੂੰ ਫਾਲੋ ਕਰਦੀ ਹੈ। ਰਹੀ ਗੱਲ ਪਰਮਿੰਦਰ ਝੋਟੇ ਦੀ, ਪਰਮਿੰਦਰ ਝੋਟਾ ਕੋਈ ਮਾੜਾ ਇਨਸਾਨ ਨਹੀਂ ਹੈ। ਪਰਮਿੰਦਰ ਝੋਟੇ ਨੇ ਜਿਹੜੀ ਮੁਹਿੰਮ ਵਿੱਢੀ ਹੈ ਕਿ ਮੈਂ ਨਸ਼ੇ ਬੰਦ ਕਰਨੇ ਨੇ, ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਬੋਲਣਾ ਹੈ, ਬਹੁਤ ਅੱਛਾ ਤਰੀਕਾ, ਬਹੁਤ ਅੱਛਾ ਮੁਹਿੰਮ ਹੈ ਜਿਹੜਾ ਉਹਨੇ ਛੇੜਿਆ। ਪਰ ਜੋ ਉਹਨੇ ਕੱਲ੍ਹ ਕੀਤਾ ਚਾਰ ਮੁੰਡਿਆਂ ਨੂੰ ਨਾਲ ਲੈ ਕੇ, ਉਹ ਤਰੀਕਾ ਗਲਤ ਸੀ। ਜਥੇਦਾਰ ਜੀ ਨੂੰ ਕੁਐਸਚਨ ਪੁੱਛਣੇ, ਨੌਜਵਾਨੀ ਦਾ ਖੂਨ ਗਰਮ ਹੈ, ਮੈਂ ਸਮਝਦਾ ਨੌਜਵਾਨਾਂ ਦੇ ਕੋਲ ਬਹੁਤ ਇਹੋ ਜਿਹੇ ਕੁਐਸਚਨ ਨੇ ਜਿਹੜੇ ਉਹ ਆਪਣੀ ਕੌਮ ਨੂੰ, ਆਪਣੇ ਕੌਮ ਦੇ ਮੋਢੀਆਂ ਨੂੰ, ਆਪਣੇ ਕੌਮ ਦੇ ਪੈਰੋਕਾਰਾਂ ਨੂੰ ਪੁੱਛਣਾ ਚਾਹੁੰਦੇ ਨੇ। ਮੈਂ ਇਸ ਚੀਜ਼ ਦੀ ਰਿਸਪੈਕਟ ਕਰਦਾ, ਉਹ ਪੁੱਛਣਾ ਚਾਹੁੰਦੇ ਨੇ, ਪਰ ਉਹਦਾ ਇੱਕ ਤਰੀਕਾ ਹੈ, ਉਹਦਾ ਇੱਕ ਚੈਨਲ ਹੈ, ਉਹਦਾ ਇੱਕ ਵੇ ਹੈ, ਉਹਦਾ ਇੱਕ ਇਹਦਾ ਰਸਤਾ ਹੈ। ਉਹ ਸਟੇਬਿਲਿਟੀ ਹੋਣੀ ਚਾਹੀਦੀ ਹੈ ਜਿੱਥੇ ਬੈਠ ਕੇ ਤੁਸੀਂ ਇਹ ਗੱਲ ਕਰੋ, ਉਹ ਪਲੇਟਫਾਰਮ ਹੋਣਾ ਚਾਹੀਦਾ ਜਿੱਥੇ ਬੈਠ ਕੇ ਤੁਸੀਂ ਇਹ ਕੁਐਸਚਨ ਪੁੱਛੋ ਤੇ ਉਹ ਆਨਸਰ ਦੇਣ ਤੇ ਉਹ ਕੌਮ ਤੱਕ ਪਹੁੰਚੇ। ਆਪਾਂ ਵੇਟ ਕਰ ਲੈਂਦੇ ਜਥੇਦਾਰ ਜੀ ਹੁਣਾਂ ਦੇ ਨਾਲ, ਆਪਾਂ ਟਾਈਮ ਬੰਨ੍ਹ ਲੈਂਦੇ ਕਿ ਅਸੀਂ ਤੁਹਾਡੇ ਨਾਲ 1 ਟੂ 1 ਕਰਨੀ, ਜਾਂ ਤੁਸੀਂ ਇੱਕ ਪ੍ਰੈਸ ਕਾਨਫਰੰਸ ਰੱਖੋ, ਸਾਡੀ ਨੌਜਵਾਨੀ ਦੇ, ਸਾਡੀ ਜਥੇਬੰਦੀ ਦੇ ਤੁਹਾਡੇ ਲਈ ਕੋਈ ਸਵਾਲ ਨੇ, ਜਾਂ ਉਹਨਾਂ ਤੋਂ ਟਾਈਮ ਮੰਗਿਆ ਜਾਂਦਾ ਉਹਨਾਂ ਦੇ ਨਾਲ ਇਹ ਸਾਰੀ ਡਿਸਕਸ਼ਨ ਕਰਨ ਦੇ ਲਈ, ਨਾ ਕਿ ਚਾਰ ਮੁੰਡੇ ਨਾਲ ਲੈ ਕੇ ਤੁਰੇ ਜਾਂਦੇ ਜਥੇਦਾਰ ਨੂੰ ਸੜਕ ਤੇ ਹੱਥ ਫੇਰ ਕੇ, ਹੱਥ ਦੇ ਕੇ ਇੱਦਾਂ ਰੋਕਿਆ ਜਿੱਦਾਂ ਉਹਨੇ ਗੱਡੀ ਪਾਰਕ ਕਰ ਦਿੱਤੀ ਤਾਂ ਟਿਕਟ ਨਹੀਂ ਲਾਈ, ਜਿੱਦਾਂ ਉਹ ਹਾਲ ਦੇ ਵਿੱਚੋਂ ਚੀਜ਼ਾਂ ਖਰੀਦ ਕੇ ਨਿਕਲਿਆ ਤਾਂ ਪੈਸੇ ਨਹੀਂ ਦਿੱਤੇ। ਇਸ ਤਰ੍ਹਾਂ ਦੀ ਆਊਟਪੁੱਟ ਆਉਂਦੀ ਸੀ ਜਿਸ ਤਰੀਕੇ ਨਾਲ ਉਹਨਾਂ ਨੂੰ ਘੇਰਿਆ ਗਿਆ। ਇਹ ਸਾਡੀ ਕੌਮ ਦੇ ਜਥੇਦਾਰ ਨੇ, ਬਹੁਤ ਉੱਚੀ ਸ਼ਖਸੀਅਤ ਨੇ, ਜਿਨ੍ਹਾਂ ਨੂੰ ਅਸੀਂ ਇੱਦਾਂ ਰੋਕਿਆ ਜਿੱਦਾਂ ਉਹਨੇ ਪਤਾ ਨਹੀਂ ਕਿਹੜੀ ਚੀਜ਼ ਚੁਰਾ ਲਈ ਹੈ ਤੇ ਦੌੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਵਤੀਰਾ ਜਿਹੜਾ ਹੈ ਸਿੱਖ ਸੰਗਤਾਂ ਦੇ ਵਿੱਚ ਰੋਸ਼ ਪੈਦਾ ਕਰ ਗਿਆ। ਪਰਮਿੰਦਰ ਝੋਟੇ ਦਾ ਕੁਐਸਚਨ ਪੁੱਛਣਾ ਗਲਤ ਨਹੀਂ ਹੈ, ਕੁਐਸਚਨ ਪੁੱਛਣ ਦਾ ਤਰੀਕਾ ਗਲਤ ਹੈ। ਪਰਮਿੰਦਰ ਝੋਟੇ ਨੂੰ ਇਹ ਜਥੇਦਾਰ ਜੀ ਮੂਹਰੇ ਰਿਕੁਐਸਟ ਕਰਨੀ ਚਾਹੀਦੀ ਸੀ ਕਿ ਮੈਨੂੰ ਸਮਾਂ ਦਿਓ, ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮੈਂ ਤੁਹਾਡੇ ਨਾਲ ਆਪਣੀ ਜਥੇਬੰਦੀ ਵੱਲੋਂ ਕੁਝ ਕੁਐਸਚਨ ਪੁੱਛਣੇ ਚਾਹੁੰਦਾ ਜਿਹੜੇ ਸਾਡੇ ਅੰਦਰ ਨੇ, ਅਸੀਂ ਚਾਹੁੰਦੇ ਕਿ ਤੁਸੀਂ ਇਹਨਾਂ ਕੁਐਸਚਨਾਂ ਦਾ ਜਵਾਬ ਦਿਓ ਸਿੱਖ ਕੌਮ ਦੇ ਮੋਢੀ ਹੋਣ ਦੇ ਨਾਤੇ। ਇਹ ਤਾਂ ਹੋਇਆ ਤਰੀਕਾ। ਪਰ ਜਿਸ ਤਰੀਕੇ ਦੇ ਨਾਲ ਆਪਾਂ ਆਪਣੀ ਹੀ ਸਿੱਖ ਕੌਮ ਦੇ ਜਥੇਦਾਰਾਂ ਨੂੰ ਸੜਕਾਂ ਤੇ ਘੇਰ ਕੇ ਕੁਐਸਚਨ ਪੁੱਛਦੇ ਹਾਂ, ਇੱਦਾਂ ਲੱਗਦਾ ਜਿੱਦਾਂ ਅਸੀਂ ਪਤਾ ਨਹੀਂ ਕਿਹੜੀ ਕਿਹੜੀ ਪੁਸ਼ਅਪ ਆ ਸਾਡੇ ਪਿੱਛੇ, ਕਿਹੜੀ ਤਾਕਤ ਆ ਸਾਡੇ ਪਿੱਛੇ ਜਿਹੜੀ ਸਾਨੂੰ ਇਹ ਕੰਮ ਕਰਨ ਲਈ ਮਜਬੂਰ ਕਰ ਰਹੀ ਹੈ ਕਿ ਜਾਓ ਆਪਣੀ ਸਿੱਖ ਕੌਮ ਦੇ ਮੋਢੀਆਂ ਨੂੰ, ਜਥੇਦਾਰਾਂ ਨੂੰ ਬਾਹਾਂ ਤੋਂ ਫੜੋ ਤੇ ਉਹਨਾਂ ਦੇ ਕੁਐਸਚਨ ਪੁੱਛੋ ਤੇ ਦੁਨੀਆ ਦੇ ਵਿੱਚ ਮੈਸੇਜ ਛੱਡੋ ਕਿ ਦੇਖੋ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਜਥੇਦਾਰਾਂ ਦੇ ਨਾਲ ਰਵੱਈਆ ਅਪਣਾਇਆ ਜਾਂ ਬਿਹੇਵ ਕੀਤਾ ਪਬਲਿਕਲੀ। ਸੋ ਆਪਾਂ ਨੂੰ ਇਹ ਚੀਜ਼ਾਂ ਸੋਚਣ ਦੀ, ਸਮਝਣ ਦੀ ਲੋੜ ਹੈ। ਹਾਂ, ਸਾਡੇ ਕੁਐਸਚਨ, ਸਾਡੇ ਮੁੱਦੇ ਜਿੰਦਾ ਰਹਿਣੇ ਚਾਹੀਦੇ ਆ, ਉਹਨਾਂ ਨੂੰ ਬਸ ਪੁੱਛਣ ਦਾ ਤਰੀਕਾ ਸਾਨੂੰ ਆਉਣਾ ਚਾਹੀਦਾ, ਉਹਨਾਂ ਨੂੰ ਰੱਖਣ ਦਾ ਤਰੀਕਾ ਆਉਣਾ ਚਾਹੀਦਾ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਕੌਮ ਦੀ ਉਹ ਕਿਹੜੀ ਸ਼ਖਸੀਅਤ ਆ ਤੇ ਕਿਹੜੇ ਅਹੁਦੇ ਤੇ ਬੈਠੀ ਆ ਤੇ ਉਹਨੂੰ ਕੁਐਸਚਨ ਪੁੱਛਣ ਦਾ ਤਰੀਕਾ ਕਿਹੜਾ ਹੋਣਾ ਚਾਹੀਦਾ। ਇੱਕ ਲਾਸਟ ਚੀਜ਼ ਮੈਂ ਹੋਰ ਐਡ ਕਰ ਦਿਆਂ। ਪਰਮਿੰਦਰ ਝੋਟਾ ਜੀ, ਮੈਂ ਤੁਹਾਡੀ ਰਿਸਪੈਕਟ ਕਰਦਾ ਕਿ ਤੁਸੀਂ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਦੇ ਵਿੱਚੋਂ, ਤੁਹਾਡੇ ਨੀਅਤ ਮਾੜੀ ਨਹੀਂ ਹੈ, ਮੈਂ ਇਸ ਚੀਜ਼ ਦੀ ਰਿਸਪੈਕਟ ਕਰਦਾ, ਪਰ ਤੁਹਾਨੂੰ ਬਹੁਤ ਕੁਝ ਜਾਣਨ ਦੀ ਤੇ ਸਮਝਣ ਦੀ ਤੇ ਫੋਲੋ ਕਰਨ ਦੀ ਲੋੜ ਹੈ। ਇਹੋ ਜਿਹਾ ਜੇ ਚਿਹਰਾ ਬਣ ਕੇ ਸਮਾਜ ਮੂਹਰੇ ਆਉਣਾ, ਤੁਹਾਨੂੰ ਖੁਦ ਨੂੰ ਇਹੋ ਜਿਹੇ ਵਤੀਰੇ ਵਿੱਚ ਰਹਿਣਾ ਪਏਗਾ ਕਿ ਤੁਹਾਡੇ ਤੇ ਸਵਾਲ ਨਾ ਉੱਠਣ ਜਿੱਦਾਂ ਹੁਣ ਉੱਠ ਰਹੇ ਨੇ। ਯਾਨੀ ਇਸ ਚੀਜ਼ ਦਾ ਇੱਕ ਮੈਂ ਕੁਐਸਚਨ ਤੁਹਾਨੂੰ ਪੁੱਛਦਾ, ਜਿਸ ਤਰੀਕੇ ਨਾਲ ਤੁਸੀਂ ਗਿਆਨੀ ਜੀ ਨੂੰ ਰੋਕਿਆ ਹੈ, ਗਿਆਨੀ ਹਰਪ੍ਰੀਤ ਜੀ ਨੂੰ, ਉਸ ਤਰੀਕੇ ਨਾਲ ਕਦੇ ਕਿਸੇ ਲੀਡਰ ਦੀ ਬਾਂਹ ਫੜੀ ਹੈ, ਕਿਸੇ MLA ਦੀ ਬਾਂਹ ਫੜੀ ਹੈ, ਕਿਸੇ MP ਦੀ ਬਾਂਹ ਫੜੀ ਹੈ, ਕਿਸੇ MC ਦੀ ਬਾਂਹ ਫੜੀ ਹੈ, ਕਿਸੇ ਬਲਾਕ ਪ੍ਰਧਾਨ ਦੀ ਬਾਂਹ ਫੜੀ ਹੈ, ਕਿਸੇ ਚੌਧਰੀ ਦੀ ਬਾਂਹ ਫੜੀ ਹੈ, ਪਾਰਟੀ ਪ੍ਰਧਾਨ ਦੀ ਬਾਂਹ ਫੜੀ ਹੈ, ਜਾਂ ਕਿਸਾਨ ਅੰਦੋਲਨ ਦੇ ਕਿਸੇ ਲੀਡਰ ਦੀ ਬਾਂਹ ਫੜੀ ਹੈ ਪਬਲਿਕਲੀ? ਇਹਨੂੰ ਪਬਲਿਕਲੀ ਹੈਰਾਸਮੈਂਟ ਕਹਿੰਦੇ ਨੇ, ਪਬਲਿਕ ਹੈਰਾਸਮੈਂਟ। ਇਸ ਚੀਜ਼ ਤੋਂ ਬਚੋ। ਬਾਹਾਂ ਫੜੋ, ਫੜਨੀਆਂ ਜੇ ਨਾ ਬਾਹਾਂ, ਉਹ ਫੜੋ ਉਹਨਾਂ ਦੀਆਂ ਜਿਹੜੇ ਆਮ ਬੰਦੇ ਗਿਣਾਏ ਨੇ, ਕੌਮ ਦੇ ਲੀਡਰਾਂ ਦੀਆਂ ਨਹੀਂ। ਕੌਮ ਦੇ ਲੀਡਰ ਨੂੰ ਕੁਐਸਚਨ ਕਰਨ ਦਾ ਇੱਕ ਜਰੀਆ ਹੁੰਦਾ, ਇੱਕ ਤਰੀਕਾ ਹੁੰਦਾ। ਸੋ ਆਓ ਆਪਾਂ ਆਪਣੀ ਆਪਣੀ ਸਾਰੇ ਰਾਏ ਦਈਏ, ਪਰਮਿੰਦਰ ਝੋਟਾ ਜੀ ਨੂੰ ਆਪਾਂ ਕੁਐਸਚਨ ਕਰੀਏ ਜਾਂ ਆਪਣੇ ਆਪਣੇ ਆਨਸਰ ਦਈਏ ਜਾਂ ਰਾਏ ਦਈਏ ਕਿ ਜੋ ਉਹਨਾਂ ਨੇ ਕੀਤਾ ਉਹ ਸਹੀ ਸੀਗਾ ਜਾਂ ਜਿਹੜੇ ਵਿਚਾਰ ਮੈਂ ਰੱਖੇ ਨੇ ਤੁਹਾਡੇ ਇਹਦੇ ਪ੍ਰਤੀ ਵਿਚਾਰ ਕੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।